Sat Sri Akal, welcome back to another episode Sran Vlogs zero one channel. ਹਾਂਜੀ ਮਿੱਤਰੋ, ਵੀ ਕਿਵੇਂ ਹੋ ਸਾਰੇ ਜਾਣੇ? ਮੈਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਬਈ। ਤੁਸੀਂ ਸੋਚਣਾ ਚਾਹੀਏ ਕਿੱਧਰ ਚੱਲਿਆ ਤੇ ਇੰਨੀ ਸਵੇਰੇ ਸਵੇਰੇ ਕਿੱਧਰ ਚੱਲਿਆ ਧੁੰਦ 'ਚ। ਅੱਜ ਆਪਾਂ ਚੱਲੇ ਵੀ ਰਾਮਲੇ ਪਿੰਡ, ਕਿਉਂਕਿ ਮੈਂ ਅੱਜ ਤੋਂ ਬਣਾਉਣੀ ਵੀ ਪੱਗ, ਕਿਉਂਕਿ ਸਾਡੇ ਹੈਗੇ ਸਕਿਆਂ ਦੇ ਵਿਆਹ ਹੋਵੇ, ਸਾਡੇ ਸਕਿਆਂ ਦੇ ਤੇ ਜੋੜੇ ਗਏ ਸਕਿਆਂ ਦੇ ਬੱਚਾ ਵਿਆਹ, ਤੇ ਅੱਜ ਯਾਰ ਚੱਲਿਆ ਬਰਾਤ ਬਈ। ਤੇ ਇੰਨੀ ਸਵੇਰੇ ਠੰਡ ਹੋਈ ਆ, ਨੌ ਵਜੇ ਆ ਗਏ, ਹਜੇ ਵੀ ਦੇਖੋ ਧੁੰਦ ਕਿੰਨੀ ਆ ਬਈ। ਰਹਿ ਗਈ ਪੱਟੀ ਦਾ ਬਾਈ ਤਾਂ ਡਿੱਗ ਪਈ ਖਾਲ ਦੇ ਵਿੱਚ। ਨੌ ਵਜੇ ਬਈ ਸਵੇਰ ਦੇ, ਹਜੇ ਵੀ ਦੇਖੋ ਤੁਸੀਂ ਧੁੰਦ ਕਿੰਨੀ ਆ। ਵੀ ਜਿਹੜਾ ਕੋਈ ਮੇਰਾ ਭਰਾ ਕੰਮ ਤੇ ਜਾ ਰਿਹਾ ਜਾਂ ਕਿਤੇ ਵੀ ਜਾਂਦਾ ਤਾਂ ਤਾਂ ਹੌਲੀ ਡਰਾਈਵ ਕਰਕੇ ਜਾਓ। ਤੇ ਦੇਖੋ ਮੇਰੇ ਮੂੰਹ 'ਚ ਕਿਵੇਂ ਕੋਰ ਪਈ ਐ, ਮੂੰਹ ਦਾੜੀ ਤੋਂ ਤੁਸੀਂ ਦੇਖ ਸਕਦੇ ਹੋ ਬਈ, ਹਨਾ। ਤੇ ਬਸ ਹੁਣ ਇੱਥੋਂ ਸਿਰਫ ਰਾਮਾ ਘਰ ਦੋ ਕਿਲੋਮੀਟਰ ਦਾ ਰਹਿ ਗਿਆ ਬਈ। ਹੁਣ ਆਪਾਂ ਘਰੇ ਚੱਲਦੇ ਹਾਂ, ਰਾਮਣ ਤੇ ਜਾ ਕੇ ਪੱਗ ਪੁੱਗ ਬਣਾਉਣੇ ਆ ਤੇ ਉਹਦੇ ਕੋਲ ਜਾ ਕੇ ਚਾਹ ਪੀਂਦੇ। ਮੈਂ ਉਹਨੂੰ ਫੋਨ ਕਰਤਾ ਵੀ ਤੂੰ ਚਾਹ ਬਣਵਾ ਲਾ, ਤਾਂ ਮੈਂ ਤੇਰੇ ਕੋਲ ਪਿੰਡ ਆ ਗਿਆ। ਕਹਿੰਦਾ ਕੋਈ ਨਹੀਂ, ਕਹਿੰਦਾ ਚਾਹ ਤੇਰੀ ਬਣੀ ਪਈ ਆ, ਤੂੰ ਆ ਜਾ, ਪੱਗ ਬਣਾਉਣੇ ਆ ਬਈ। ਤੇ ਮਿੱਤਰੋ ਹੁਣ ਆਪਾਂ ਚੱਲਦੇ ਹਾਂ, ਆਪਣਾ ਸਿਰਫ ਦਸ ਕੁ ਮਿੰਟਾਂ ਦਾ ਆਪਣਾ ਰਾਹ ਗਾ ਤੇ ਆਪਾਂ ਪਹੁੰਚ ਜਾਂਗੇ। ਤੇ ਵੀ ਆਪਣੇ ਜਿਹਨੇ ਕੱਲ੍ਹ ਵਲੌਗ ਨਹੀਂ ਦੇਖਿਆ, ਤੁਸੀਂ ਸਾਰੇ ਜਾਣੇ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਆਪ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਮੈਂ ਮੋਟੀਵੇਟ ਹੋਵਾਂ। ਤੇ ਤੁਸੀਂ ਮੈਨੂੰ ਪਿਆਰੇ ਪਿਆਰੇ ਕਰੋ ਕਮੈਂਟ ਬਈ, ਤੇ ਮੈਨੂੰ ਦੋ ਹੌਸਲਾ, ਮੈਂ ਆਪਦੇ ਕੰਮ 'ਚ ਅੱਗੇ ਵਧਾਂ। ਤੇ ਬਸ ਹੁਣ ਆਪਾਂ ਚੱਲਦੇ ਆਂ ਘਰ ਉਹਦੇ, ਤੇ ਆਪਾਂ ਤੁਹਾਨੂੰ ਆਪਾਂ ਘਰ ਜਾ ਕੇ ਮਿਲਦੇ ਆਂ ਜੀ। ਲੋ ਜੀ ਮਿੱਤਰੋ, ਆਪਾਂ ਰਾਮਰ ਦੇ ਘਰੇ ਵੀਰੇ ਪਹੁੰਚ ਗਏ ਜੀ। ਬਸ ਇੱਥੋਂ ਆਹ ਘਰ ਛੱਡ ਕੇ ਬਈ ਅਗਲਾ ਘਰ ਰਾਮਰ ਦਾ ਹੀ ਹੈ। ਤੇ ਮੈਂ ਇਹਨੂੰ ਲਾਉਣਾ ਫੋਨ, ਕਿਉਂਕਿ ਇਹਨਾਂ ਦਾ ਕੁੱਤਾ ਹੈਗਾ ਬਹੁਤ ਭੈੜਾ ਬਈ, ਆਪਾਂ ਨੂੰ ਤਾਂ ਲੱਗਦਾ ਡਰ ਕੁੱਤੇ ਤੋਂ। ਤੇ ਹੁਣ ਆਪਾਂ ਪਹੁੰਚ ਗਏ ਹਾਂ ਤਾਂ ਉਹਨੂੰ ਮਾਰਦੇ ਹਾਂ ਹਾਕ ਵੀ ਆ ਜਾ ਬਾਹਰ ਮਿੱਤਰਾ। ਤੇ ਆਪਾਂ ਮਿੱਤਰੋ ਲਾ ਲਈ ਆਪਾਂ ਰਾਮ ਨੂੰ ਫੋਨ, ਪੁੱਛਦੇ ਹਾਂ ਕੀ ਕਹਿੰਦਾ ਹੈਗਾ। ਬੰਦ ਹੋ ਜਾ ਮਿੱਤਰੋ, ਮਿਲਦੇ ਆਪਾਂ ਰਾਮ ਨੂੰ ਆ ਕੇ।
A few moments later.
ਲੋ ਜੀ ਮਿੱਤਰੋ, ਆਪਾਂ ਨੇ ਜੀ ਰਾਮ ਨੂੰ ਕਰਤਾ ਜੀ ਫੋਨ ਤੇ ਆਉਂਦਾ ਬਾਹਰ। ਆਹ ਦੇਖੋ ਆ ਜੀ ਰਾਮ ਦਾ ਘਰ, ਤੇ ਆ ਖੜਾ ਜੀ ਆਪਣਾ ਮੋਟਰਸਾਈਕਲ, ਤੇ ਆ ਰਿਹਾ ਇੱਕ ਪਤਾ ਨਹੀਂ ਨਾ ਛੇਤੀ ਆ ਜਾ। ਆਏ ਕੱਪੜੇ ਟੋਪੀ ਦੇਖੋ ਤੁਸੀਂ ਉਹਦੀ, ਬਹੁਤ ਠੰਡਾ ਬਈ। ਜਿਹਨੇ ਵੀ ਕੰਮ ਤੇ ਜਾਣਾ ਉੱਤੇ ਤੇ ਜਾਂ ਕਿਤੇ ਵੀ ਜਾ ਰਿਹਾ ਮੇਰਾ ਭਰਾ ਵੀ, ਆ ਹੌਲੀ ਜਾਇਆ ਕਰੋ। ਦੇਖੋ ਜੀ, ਇਹਦਾ ਵੀ ਥੋੜਾ ਕੈਮਰਾ ਦਾ ਸੰਗਦਾ ਹੀ, ਆਪਾਂ ਮਾੜੀ ਕਰ ਲਈਏ ਗੱਲਬਾਤ ਦੇ ਨਾਲ, ਫਿਰ ਆਪਾਂ ਤੁਹਾਨੂੰ ਮਿਲਦੇ ਆਂ।
ਲੋ ਜੀ ਮਿੱਤਰੋ, ਆਪਾਂ ਵੀਰੇ ਰਾਮਰ ਦੇ ਘਰੋਂ ਆ ਗਏ ਸੀ ਆਪਾਂ ਟਾਈਮ ਨਾਲ ਬਈ, ਤੇ ਰਾਸਤੇ 'ਚ ਬਲੌਗ ਤਾਂ ਹੀ ਆਪਾਂ ਕਾਲੀ ਸੀ ਤੇ ਆਪਾਂ ਘਰੋਂ ਲੋਕ ਹੱਕਣੀ ਸੀ ਗੱਡੀ, ਤੇ ਆਪਾਂ ਨੇ ਹੁਣ ਤਰਨੀ ਘਰੋਂ ਹੱਕ ਲਈ ਗੱਡੀ ਬਈ, ਕਿਉਂਕਿ ਇਹ ਯਾਰ ਮਿੱਤਰ ਨੇ ਗੱਡੀ ਲੈ ਕੇ ਜਾਣੀ ਆ ਤਰਨੀ ਵੀਰ ਦਾ, ਆਪਾਂ ਕਰਕੇ ਗੱਡੀ ਆਪਾਂ ਉੱਧਰ ਖੜੀ ਸਾਈਡ ਤੇ। ਹੁਣ ਆਪਾਂ ਜਮਾ ਤਿਆਰ ਬਿਆਰ ਹੈਗੇ ਆ, ਬਸ ਇਕੱਲੇ ਬੂਟ ਕੱਪੜੇ ਬਦਲਣੇ ਆਪਾਂ ਸਿਰਫ ਇਕੱਲੇ, ਤੇ ਬਦਲ ਕੇ ਆਪਾਂ ਨੇ ਕੱਪੜੇ ਸਭ ਲੰਘ ਜਾਂਗੇ। ਤੇ ਹੈਪੀ ਨੇ ਲਵਾਉਣੇ ਇਹ ਬੈਂਕ, ਤੇ ਆਪਾਂ ਇੱਧਰ ਇਹਦੀ ਟੱਲੀ ਗੱਡੀ ਲੈ ਕੇ ਜਾਊਗਾ ਆਪਣੀ। ਤੇ ਇੱਕ ਆਪਾਂ ਚੱਕ ਲਿਆ ਪਰਸ ਘਰਦਿਆਂ ਵਾਸਤੇ, ਤੇ ਹੁਣ ਆਪਾਂ ਚੱਲਦੇ ਆਂ। ਤੇ ਹੁਣ ਬੰਦੇ ਨੂੰ ਉਡੀਕਦੇ ਹਾਂ, ਜਿਹੜੇ ਬੰਦੇ ਨੂੰ ਗੱਡੀ ਚਾਹੀਦੀ ਆ ਹੁਣ ਉਹ ਬੰਦਾ ਹੁਣ ਗੱਡੀ ਲੈਣ ਆਉਂਦਾ। ਤਰਨ ਵੀਰ ਜਦੋਂ ਗੱਡੀ ਲੈ ਗਿਆ ਉਦੋਂ ਅਸੀਂ ਹੁਣ ਤੁਰਾਂਗੇ, ਜਿੰਨਾ ਟਾਈਮ ਆਉਂਦਾ ਨਹੀਂ ਸੀ ਉਨਾ ਟਾਈਮ ਅਸੀਂ ਇੱਥੇ ਹੀ ਖੜ੍ਹੇ ਆਂਗੇ, ਇੱਥੇ ਉਡੀਕਦੇ ਹਾਂ ਬੰਦੇ ਨੂੰ। ਤੇ ਅਸੀਂ ਬਸ ਸਾਨੂੰ ਨਾਈ ਦੇ ਸਾਨੂੰ ਦਸ ਤੋਂ ਪੰਦਰਾਂ ਮਿੰਟ ਸਾਨੂੰ ਲੱਗਣਗੇ। ਤੇ ਕਹਿੰਦੇ ਬੂਟ ਲੈਣੇ ਆ ਬੋਬੀ ਤੋਂ, ਤੇ ਲੈ ਕੇ ਫਿਰ ਆਪਾਂ ਚੱਲਦੇ ਹਾਂ ਆਪਾਂ ਘਰ, ਤੇ ਜਾ ਕੇ ਆਪਾਂ ਵੀ ਤਿਆਰ ਵਿਆਰ ਹੁੰਦਾ। ਤੇ ਐ ਵੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਪੱਗ ਆਪਣੀ ਕਿਵੇਂ ਲੱਗੀ ਹੈ ਤੁਹਾਨੂੰ। ਤੇ ਆਪਾਂ ਪੱਗ ਉਹਨੇ ਆਪਾਂ ਰਾਮਨ ਤੋਂ ਬਣਵਾਈ ਆ ਵੀਰੇ ਪੱਗ, ਤੇ ਤੁਸੀਂ ਸਾਰੇ ਜਣੇ ਵੀ ਜ਼ਰੂਰ ਕਮੈਂਟ ਕਰਕੇ ਦੱਸੋ। ਦੇਖੋ ਜੀ ਅੰਦਰ ਪੰਗੇ ਲੈ ਰਿਹਾ, ਫਿਊਚਰ ਦੇਖ ਰਿਹਾ, ਦੇਖੋ ਬਈ ਗਾਣੇ ਉੱਚੀ ਉੱਚੀ ਸੁਣ ਰਿਹਾ ਹੈਗਾ। ਜੇ ਵੀ ਆਪਣੇ ਬਲੌਗ ਵਧੀਆ ਲੱਗਦੇ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਤੇ ਤੁਹਾਡੇ ਕੋਲ ਹੋਰ ਵੀਡੀਓ ਸਾਡੇ ਕੋਲੇ ਆਉਂਦੀਆਂ ਰਹਿਣ ਤੁਹਾਡੀਆਂ। ਸੌਰੀ ਸੌਰੀ ਠੀਕ ਆ, ਵੀ ਮੇਰੀ ਵੱਲ ਤੁਹਾਡੇ ਤੱਕ ਜ਼ਰੂਰ ਪਹੁੰਚਣ। ਤੇ ਵੇਟਿੰਗ ਫॉर this guys, ਦੇਖ ਰਹੇ ਆ ਗਾਇਸ। ਸ਼ੀਸ਼ੇ ਕਾਉਂਦਾ ਬਾਹਰ ਓਏ, ਸ਼ੀਸ਼ੇ ਕਾਉਂਦਾ ਬਾਹਰ। ਹਾਂ ਹਾਂ ਹੈ ਆਹੋ ਹਾਂ। ਲੋ ਜੀ ਮਿੱਤਰੋ, ਆ ਜਾਂਦਾ ਆਪਣੇ ਬੰਦੇ ਨੂੰ ਮਿਲਦੇ ਆ, ਤੇ ਜਿਹੜਾ ਗੱਡੀ ਲੈ ਕੇ ਜਾਊ ਬਾਈ ਉਹਨੂੰ ਮਿਲਦੇ ਆ ਆਪਾਂ, ਫਿਰ ਆਪਾਂ ਆਪਾਂ ਕਰਦੇ ਆਪਾਂ ਗਾਹਾਂ ਬਲੌਗ ਕੰਟੀਨਿਊ, ਠੀਕ ਹੈ। ਕਿਉਂਕਿ ਹੁਣ ਆਪਾਂ ਕੋਈ ਗੱਲ ਕਰਨ ਕੋਈ ਹੈ ਨਹੀਂ ਗੀ, ਬਲੌਗ ਖੜ ਕੇ ਬਣਾਈ ਜਾਊਗਾ, ਲੰਬਾ ਹੋਈ ਜਾਊਗਾ। ਤੇ ਜਦੋਂ ਕੋਈ ਬੰਦਾ ਆ ਗਿਆ ਗੱਡੀ ਲੈਣ ਵਾਲਾ ਤੇ ਆਪਾਂ ਉਹ ਦਿਖਾਵਾਂਗੇ ਤੁਹਾਨੂੰ, ਜੇ ਆਪਾਂ ਨਾ ਵੀ ਦਿਖਾਇਆ ਤਾਂ ਪਰ ਰਸਤਾ ਆਪਾਂ ਤੁਹਾਨੂੰ ਜਾ ਕੇ ਦਿਖਾਵਾਂਗੇ ਆਪਾਂ ਕਾਲੇ ਨਾਈ ਦੇ ਆ ਬਾਲ ਬੂਲ ਜਿੱਥੋਂ ਸੈੱਟ ਕਰਾਉਣੇ ਆਗੇ। ਤੇ ਇਹ ਹੁਣ ਆਪਾਂ ਚੱਲਦੇ ਆਂ, ਕਰਦੇ ਹਾਂ ਠੀਕ ਹੈ ਬੰਦੇ ਬੰਦੇ ਨੂੰ ਆਪਾਂ ਅੰਦਰ ਬਹਿਣਾ ਗੱਡੀ ਦੇ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਪੰਦਰਾਂ ਮਿੰਟਾਂ ਬਾਅਦ।
ਬੰਦ ਪਿਆ ਫੋਨ ਬੰਦ ਮੇਰਾ।
ਲੋ ਜੀ ਮਿੱਤਰੋ, ਗੱਡੀ ਵਾਲਾ ਆ ਗਿਆ ਗੱਡੀ ਲੈਣ।
ਆ ਜਾ ਬੈਠ ਵਿੱਚ, ਲੈ ਜਾ ਇਹਨੂੰ। ਮੇਰੀ ਗੱਡੀ ਖੜੀ ਉੱਥੇ। ਮੈਂ ਤਾਂ ਧਨੌਲਿਓਂ ਆਇਆ ਗਾ। ਧਨੌਲਿਓਂ ਆਉਂਦਾ ਸੀਗਾ, ਉਹ ਉਹ ਰੋਜ਼ ਰੋਜ਼ ਕੱਢਦਾ ਨਾ ਉਹਨੂੰ ਵੀ।
ਕਿਉਂ ਓਏ, ਤਿਆਰ ਆ?
ਹਾਂ, ਓਕੇ ਜਮਾ ਠੀਕ ਹੈ ਟੱਲੀ।
ਬਸ ਫਿਰ ਆਇਆ ਅਸੀਂ ਵੀ ਜਾ ਕੇ ਬਸ ਹੁੰਨੇ ਤਿਆਰ ਬਿਆਰ। ਦੇਖੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਹਦੇ ਨੂੰ। ਚੱਲੀ ਫਿਰ ਆਪਾਂ ਵੀ। ਚਲ ਆਇਆ ਹੋਰ ਯਾਰ, ਜਾ ਕੇ ਉਹ ਕਰਨਾ ਹਜੇ, ਬਾਲ ਬੁਲ ਵੀ ਲਾਉਣਾ ਤੈਂ। ਮੈਂ ਵੀ ਕੱਪੜੇ ਜਾ ਕੇ ਬੂਟ ਬਾਟ ਪਾਲਸ਼ ਕਰਨੇ ਹਜੇ। ਲੋ ਜੀ ਮਿੱਤਰੋ, ਹੁਣ ਆਪਾਂ ਜੀ ਉਹਦਾ ਬੂਟ ਫੜ ਲਾ ਉਹ ਵੀ ਤੋਂ।
ਆ ਜਾ ਫੜੀ।
ਚੱਲ। ਲੋ ਜੀ ਮਿੱਤਰੋ, ਪਹੁੰਚ ਗਏ ਨਾਈ ਦੇ, ਲਵਾਉਣੀ ਆ ਜੀ ਇਹਦੇ ਵਿੰਗ ਤੇ ਆਪਾਂ ਦਾੜੀ ਦੀ ਮਸ਼ੀਨ ਰਹਿਣ ਦਾਂਗੇ, ਹਜੇ ਲਵਾਉਂਦੇ ਹੀ ਆਪਾਂ। ਤੇ ਬਸ ਇਹਨੇ ਲਵਾ ਕੇ ਕੰਮ ਕਰਾ ਕੇ ਦਾੜੀ ਦਾ ਚੱਲਦੇ ਹੀ ਫਿਰ ਆਪਾਂ ਘਰੇ ਜਾ ਕੇ ਪਾਉਣੇ ਕੱਪੜੇ। ਆਪਾਂ ਹਜੇ ਤਿਆਰ ਬਿਆਰ ਹੋਏ ਨਹੀਂ। ਦੇਖੋ, ਸਵੇਰੇ ਵਾਲੇ ਕੱਪੜੇ ਆਪਾਂ ਹੀ ਪਾਈ ਫਿਰਦੇ ਆ। ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਪੱਗ ਕਿਵੇਂ ਬੰਨੀ ਹੋਈ ਹੈ ਬਈ। ਦੱਸੋ ਵੀ ਸਾਰੇ ਜਣੇ ਕਮੈਂਟ ਕਰਕੇ। ਲੋ ਜੀ ਮਿੱਤਰੋ, ਆਪਾਂ ਹੈਪੀ ਤੇ ਲਵਾਤੀ ਵੀ ਵਿੰਗ ਤੇ ਹੁਣ ਆਪਾਂ ਜਾ ਕੇ ਹੁੰਨੇ ਤਿਆਰ। ਤੇ ਚਾਚੇ ਦਾ ਜੀ ਆ ਗਿਆ ਫੋਨ, ਕਹਿੰਦਾ ਵੀ ਪੁੱਤ ਕਿੱਥੇ ਰਹਿ ਗਏ? ਮੈਂ ਕਿਹਾ ਆ ਗਏ ਚਾਚਾ, ਕੋਈ ਨਹੀਂ। ਤੇ ਹੁਣ ਜਾ ਕੇ ਆਪਾਂ ਤਿਆਰ ਬਿਆਰ ਹੁੰਨੇ ਆ ਬਈ। ਤੇ ਹੈਪੀ ਲੈਣ ਗਿਆ ਸ਼ੱਕਰ ਤੇ ਖੰਡ। ਇਹਦਾ ਸਾਰਾ ਦਿਨ ਵੀ ਇਹੀ ਕੰਮ ਚੱਲਦਾ ਰਹੂ, ਸ਼ੱਕਰ ਮੁੱਕ ਗਈ, ਚਾਹ ਮੁੱਕ ਗਈ, ਕਦੇ ਚਾਹ ਮੁੱਕ ਗਿਆ, ਕਦੇ ਗੁੜ ਮੁੱਕ ਗਿਆ, ਕਦੇ ਖੰਡ ਮੁੱਕ ਗਈ, ਕਦੇ ਪੱਤੀ ਮੁੱਕ ਗਈ। ਇਹਦਾ ਐਂ ਆ ਵੀ ਆਪਾਂ ਆਪ ਨੀ ਬਈ ਵਿਆਹ ਕਰਾਉਂਦੇ ਬਈ, ਵਿਆਹ ਕਰਾ ਕੇ ਤਾਂ ਬੰਦਾ ਫਸਦਾ ਹੀ ਆ ਬਾਈ, ਕਰਾਓ ਨਾ ਬਾਈ, ਇਹ ਤੋਂ ਚੰਗਾ ਤਾਂ। ਤੇ ਮਿੱਤਰੋ, ਆਪਾਂ ਹੁਣ ਚੱਲਦੇ ਆ ਘਰ ਤੇ ਜਾ ਕੇ ਆਪਾਂ ਪਾਉਣਾ ਕੱਪੜੇ ਕੁਪੜੇ, ਫਿਰ ਆਪਾਂ ਜਾ ਕੇ ਆਪਾਂ ਤੁਹਾਨੂੰ ਡੈਸਕ ਦੀ ਲੁੱਕ ਦਿਖਾਉਣੇ ਆਪਾਂ ਤੁਹਾਨੂੰ ਜਾ ਕੇ ਬਈ। ਤੇ ਹੁਣ ਆਪਾਂ ਨੂੰ ਥੋੜੇ ਲੇਟ ਆਂਗੇ ਤੇ ਆਪਾਂ ਹੁਣ ਜਾ ਕੇ ਬਸ ਮਿੰਟ ਮਿੰਟ ਤਿਆਰ ਬਿਆਰ ਹੋ ਕੇ ਆਪਾਂ। ਆਹ ਦੇਖੋ ਜੀ ਵਿਆਹ ਵਾਲਿਆਂ ਦੇ ਘਰ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ ਪੈਲਸ, ਗੱਡੀ ਲਾ ਰਹੇ ਆ ਪਾਰਕਿੰਗ ਦੇ ਵਿੱਚ। ਦੇਖੋ ਜੀ ਬੂਟ।
Blaster ਜੋੜੀ ਉਹ
ਹਾਂ, ਛੱਦੀ ਇਹਨਾਂ ਨੇ ਕੀਤੀ ਐ। ਦੇਖੋ ਜੀ, ਹੁਣ ਚੱਲੇ ਜੀ ਆਪਾਂ ਪਾਰਕਿੰਗ ਚ ਲਾਉਣ, ਬੰਦੇ ਖੜੇ ਡਿੱਕੀਆਂ ਦੇ ਸਾਡੇ, ਜਾ ਕੇ ਧੂੰਆਂ ਠਾਵਾਂਗੇ ਬਈ।
ਬੰਦਾ ਕੋਈ ਨਹੀਂ
ਐਂ ਦੀ ਵੜ ਜਾਣਗੇ ਨਾ।
ਤੂੰ ਹੀ ਠਾ।
ਐਂ ਦੀ ਪਿੱਛੋਂ ਦੀ ਇਹਦੇ
ਪਿੱਛੋਂ ਦੀ ਨਹੀਂ ਜਾ ਸਕਦਾ ਨਾ।
ਲਾ ਦੇ ਹੁਣ ਸਾਈਡ ਤੇ ਆ ਗੱਡੀ, ਹੁਣ ਧੂੰਆਂ ਠਾਉਣਾ ਹੁਣ ਸਮਾਨ ਦਾ।
ਬਰੇਡਸ ਕਰਾਈ ਫਿਰਦਾ ਇਹ, ਮਹੀਨਾ ਨਹੀਂ ਖੁੱਲਦੀਆਂ ਦੇਖ ਲੈ। ਨਾ ਸਿਰ ਨਹਾ ਸਕਦਾ, ਨਾ ਸਿਰ ਚ ਪਾਣੀ ਪਾ ਸਕਦਾ।
ਅੱਛਾ ਓਏ।
ਹੋਰ।
ਮਹੀਨਾ।
ਹੋਰ।
ਉਧਰ।
ਐਣੀ ਜੇ ਬੰਦੇ ਨੇ ਦੋ ਮਹੀਨੇ ਰੱਖੇ ਹੋਣ।
ਲੋ ਜੀ ਮਿੱਤਰ।
ਹਲੇ ਹਲੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬਹੁਤ ਹੀ ਸਤਿਕਾਰਯੋਗ ਮੇਰੇ ਹਾਣੀ ਵੀਰ, ਮੇਰੇ ਪਿਤਾ ਸਮਾਨ ਬਜ਼ੁਰਗ, ਔਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਜਿੰਨੇ ਵੀ ਹਾਲ ਦੇ ਵਿੱਚ ਬੈਠੇ ਹੋ ਸਾਰਿਆਂ ਨੂੰ।
ਲੋ ਜੀ ਮਿੱਤਰੋ, ਬੰਦੇ ਗੁੰਮ ਗਏ ਜੀ।
ਨਾਨਕਾ ਪਰਿਵਾਰ, ਦਾਦਕਾ ਪਰਿਵਾਰ, ਭੂਆ ਜੀ, ਮਾਸੀ ਜੀ, ਔਰ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ।
ਲੋ ਜੀ ਮਿੱਤਰੋ, ਆਪਾਂ ਤਾਂ ਲੈ ਰਿਹਾ ਨਜ਼ਾਰੇ, ਦੇਖੋ ਜੀ।
ਬਹੁਤ ਹੀ ਪਿਆਰੀ ਜੋੜੀ, blaster ਜੋੜੀ ਹੈ ਤੁਹਾਡੇ ਰੂਬਰੂ ਹੈ ਜੀ।
ਆਹ ਦੇ ਲੋ ਜੀ, ਆਹ ਖਾ ਲਾ ਓਏ, ਮੰਗਾਤੀ ਤੈਨੂੰ ਟਿੱਕੀਆਂ।
ਔਰ ਬਹੁਤ ਸਾਰੀਆਂ ਫਰਮਾਇਸ਼ਾਂ, ਬਹੁਤ ਸਾਰਾ ਪਿਆਰ ਤੁਸੀਂ ਸਾਨੂੰ ਬਖਸ਼ ਰਹੇ ਹੋ, ਬਸ ਇਦਾਂ ਹੀ ਪਿਆਰ ਬਖਸ਼ਦੇ ਰਹੋ।
ਦੇਖੋ ਜੀ, ਆਪਾਂ ਟਿੱਕੀ ਖਾਵਾਂਗੇ ਹੁਣ, ਆਪਣੀ ਟਿੱਕੀ ਆ ਗਈ।
ਔਰ ਸਾਰਿਆਂ ਨੂੰ ਬਹੁਤ ਬਹੁਤ ਆਦਰ ਸਤਿਕਾਰ, ਬਹੁਤ ਸਾਰਾ ਪਿਆਰ। ਤੇ ਸ਼ਕਤੀ ਬਾਰਡਰ ਚੱਲੀ ਜਾਂਦਾ, ਖੁਸ਼ੀ ਦੇ ਮਾਹੌਲ 'ਚ ਚੱਲਣਾ ਵੀ ਚਾਹੀਦਾ। ਤੇ ਲਿਖਣ ਵਾਲੇ ਨੇ ਬੜੀ ਸੋਹਣੀ ਗੱਲ ਲਿਖੀ ਹੈ, ਤੁਹਾਡੇ ਕੰਮ ਦੀ ਗੱਲ ਹੈ ਜੀ ਸਪੈਸ਼ਲ। ਹਾਂਜੀ, ਕਹਿੰਦੇ ਪੀਣੀ ਪੈਂਦੀ ਜਦ ਵੀ ਮੇਰੇ ਯਾਰ ਪਿਆਉਂਦੇ ਨੇ, ਪੀਣੀ ਪੈਂਦੀ ਜਦ ਵੀ ਮੇਰੇ ਯਾਰ ਪਿਆਉਂਦੇ ਨੇ, ਨਾ ਪੀਵਾਂ ਤਾਂ ਬੋਤਲ ਚੱਕ ਕੇ ਸਿਰ ਵਿੱਚ ਪਾਉਂਦੇ ਨੇ, ਮੂੰਹ ਨੂੰ ਲਾ ਕੇ ਗਲਾਸੀ ਤਾਂ ਫਿਰ ਤੋੜੀ ਨਹੀਂ ਜਾਂਦੀ, ਪਰ ਜਾਨੋਂ ਪਿਆਰੇ ਸੱਜਣਾ ਦੀ ਗੱਲ ਮੋੜੀ ਨਹੀਂ ਜਾਂਦੀ, ਪਰ ਜਾਨੋਂ ਪਿਆਰੇ ਸੱਜਣਾ ਦੀ ਗੱਲ ਮੋੜੀ ਨਹੀਂ ਜਾਂਦੀ।
ਜੀ ਨਹੀਂ ਨਹੀਂ ਆਂਦੀ,
ਕਹਿੰਦਾ ਵਿੱਚ ਮਹਿਫਲਾਂ ਬਹਿੰਦੇ ਜਦ ਅਸੀਂ ਨਾਲ ਹੈ ਯਾਰਾਂ ਦੇ, ਵਿੱਚ ਮਹਿਫਲਾਂ ਬਹਿੰਦੇ ਜਦ ਅਸੀਂ ਨਾਲ ਹੈ ਯਾਰਾਂ ਦੇ, ਇੱਕ ਇੱਕ ਕਰਕੇ ਵੱਧ ਹੋ ਜਾਂਦੇ ਪੈਗ ਪਿਆਰਾਂ ਦੇ, ਉਹ ਬਿਨਾਂ ਖਾਲੀਓ ਕੀਤੇ ਚੰਦਰੀ ਰੋੜੀ ਨਹੀਂ ਜਾਂਦੀ, ਪਰ ਜਾਨੋਂ ਪਿਆਰੇ ਸੱਜਣਾ ਦੀ ਗੱਲ ਮੋੜੀ ਨਹੀਂ ਜਾਂਦੀ, ਜਾਨੋਂ ਪਿਆਰੇ ਸੱਜਣਾ ਦੀ ਗੱਲ ਮੋੜੀ ਨਹੀਂ ਜਾਂਦੀ।
ਤੁਸੀਂ ਕੋਈ ਵੀ ਨਹੀਂ ਲਾਉਂਦੇ ਯਾਰ, ਆਹ ਆਹ ਕੋਈ ਲਾਉਂਦੇ ਨਹੀਂ।
ਔਰ ਸਾਡੇ ਗਰੁੱਪ ਦੀ ਬਹੁਤ ਹੀ ਪਿਆਰੀ ਪਰਫਾਰਮੈਂਸ ਲੈ ਕੇ, ਹਾਂਜੀ ਪਾਇਲ ਜੀ, welcome the stage, carry on yeah.
ਬਹੁਤ ਘੈਂਟ ਆ।
ਲੈਣਾ ਯਾਰ। ਆ ਮੈਂ ਜਾਵਾਂ।
ਲੋ ਵੀ ਮਿੱਤਰੋ, ਅਸੀਂ ਨੇ ਕਰਤੀ ਗੱਡੀ ਚੇਂਜ, ਤੇਜੇ ਵਜੇ ਨਾਲ ਬੈਠਾਂਗੇ ਬਈ। ਚੱਲੀਏ ਫਿਰ, ਚਲੋ। ਆ ਗੁੱਗੀ ਯਾਰ, ਆ ਮੇਰਾ ਨੰਗੀ ਏ।
ਲੰਘੋ ਲੰਘੋ ਲੰਘੋ। ਹਾਂਜੀ ਸਾਰਾ ਆ ਜਾਓ।
ਆ ਜਾਓ ਜੀ, ਆ ਜਾਓ। ਆਈ ਖੜ ਜਾ, ਖੜ ਜਾ, ਖੜ ਜਾ ਓਏ।
ਹੁਣ ਅਸੀਂ ਭੈਣ ਹਾਂ
ਲੋ ਵੀ ਮਿੱਤਰੋ, ਰੋਟੀ ਖਾ ਲਈ ਐ ਅਸੀਂ ਸਾਰੇ ਨੇ ਬਈ, ਤੇ ਹੁਣ ਅਸੀਂ ਚੱਲੇ ਆ ਘਰ ਬਈ। ਜਾ ਕੇ ਪੂਰਾ ਗਾ ਪੂਰਾ ਫੁੱਲ ਵੀ ਕਰ ਜਾ ਕੇ ਨੱਚਾਂਗੇ ਨੱਚੇਗਾ।
ਵੇਟ ਕਰ ਰਿਹਾ, ਵੇਟ ਕਰ ਰਿਹਾ ਆਪਣਾ ਬੰਦਾ।
ਹਾਂ, ਵੇਟਿੰਗ ਫॉर ਦਿਸ ਗਾਇਸ ਹੈ।
ਉਹ ਤੋਂ ਬਾਅਦ ਵੇਟ ਕਰੋ ਦਸ ਮਿੰਟ, ਇਹ ਤੋਂ ਬਾਅਦ ਅਸੀਂ ਲਫ਼ਜ਼ ਵੀ ਉੱਥੇ ਸਾਡਾ ਮਿੱਤਰ ਆਊਗਾ ਇੱਕ ਲਾਈਨਮੈਨ, ਅਸੀਂ ਉੱਤੇ ਗਾਣਾ ਲਵਾਂਗੇ ਤੁਹਾਨੂੰ ਕਰਦਾ।
ਤੁਸੀਂ ਕੋਈ ਇੱਕ ਲਫ਼ਜ਼ ਬੋਲਣਾ ਚਾਹੁੰਦੇ ਤੁਸੀਂ ਕੁਝ? ਹਾਂ ਹਾਂ, ਠੀਕ ਹੈ ਮਿੱਤਰੋ। ਲੋ ਜੀ ਮਿੱਤਰੋ, ਘਰ ਪਹੁੰਚ ਗਏ ਜੀ ਤੇ ਖਾਣਾ ਖਾਣ ਲੱਗਦੇ ਜੀ ਆਪਾਂ। ਕੀ ਖਾਓਗੇ ਜੀ? ਹੈ
ਪਹਿਲਾਂ ਸਾਨੂੰ ਐਂ ਦੱਸ ਹੈ ਕੀ ਕੀ ਹੈ? ਉਹ ਆਪ ਦੀਨਾ ਦੂਨਾ ਕੁਛ ਨਹੀਂ ਬਾਈ ਯਾਰ, ਸਿੱਧੀ ਗੱਲ ਬਸ ਆਹੀ ਆ ਬਈ। ਕੀ ਹੈ ਇੱਥੇ? ਟਮਾਟਰ ਪਨੀਰ ਹੈ ਤਾਂ
ਦੇਖੋ ਵੀ ਹੁਣ ਖਾਣ ਲੱਗਦੇ ਨੇ ਚੌਲ ਜੀ ਆਪਾਂ। ਰੋਟੀ ਤੰਦੂਰੀ ਆ ਬਈ, ਤੰਦੂਰੀ ਚੱਕ ਰੋਟੀ ਯਾਰ।
ਹੈਪੀ ਕਿਹੜਾ ਬਣਾਉਣਾ? ਮਟਰ ਪਨੀਰ ਪਾਉਣਾ, ਕਿਹੜਾ ਬਣਾਉਣਾ?
ਮਟਰ ਪਨੀਰ ਬਈ, ਮਟਰ ਪਨੀਰ ਖਾਵਾਂਗੇ। ਘਰੇ ਤਾਂ ਆਪਾਂ ਇਹਦੇ ਰੋਜ਼ ਮੂੰਗੀ ਖਾਂਦੇ ਆਗੇ, ਇੱਥੇ ਤਾਂ ਮਟਰ ਪਨੀਰ ਖਾ ਲਈਏ ਰੱਜ ਕੇ। ਕੱਲ ਤੋਂ ਫੇਰ ਉਹੀ ਮੂੰਗੀ ਖਾਣੀ ਹੈ।
ਬਹੁਤਾ ਦੇ
ਬਸ ਤੁਸੀਂ ਦੇਖ ਲਓ, ਰੋਟੀ ਦੇਖੋ ਕਿੱਥੇ ਨੇ,
ਰੋਟੀਆਂ ਹੈ ਨਹੀਂ, ਲਿਆਊਗਾ ਇਹ।
ਹੈ ਨਹੀਂ ਆ। ਦੇਖੋ ਬਈ ਚ ਓਏ ਆਹ ਸੀ ਉਹ ਮਟਰ ਪਨੀਰ ਤਾਂ ਆਪਾਂ ਕੁਛ ਹੋਰ ਹੀ ਪਾ ਲਿਆ, ਆਪਾਂ ਕੁਛ ਹੁੰਦਾ ਲੱਗਦਾ ਉਹ ਵੀ ਆ। ਦੇਖੋ ਜੀ, ਮਟਰ ਪਨੀਰ ਖਾਣ ਲੱਗਦੇ ਆਪਾਂ। ਆ ਗਿਆ ਜੀ ਆਪਣਾ ਚਮਚਾ।
ਹੈਪੀ ਕਿੱਧਰ ਲੰਘ ਗਿਆ?
ਪਤਾ ਨਹੀਂ ਯਾਰ ਉਹ। ਹੂੰ ਸਵਾਦ ਆ ਨਾ। ਲੋ ਜੀ ਮੈਂ ਤਾਂ ਰੋਟੀ ਖਾ ਲਈ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਰੋਟੀ ਖਾਣ ਤੋਂ ਬਾਅਦ। ਲੋ ਜੀ ਮਿੱਤਰੋ, ਆਪਾਂ ਵੀਰੇ ਵਿਆਹ ਤੋਂ ਆਪਾਂ ਆ ਗਏ ਘਰ ਬਈ, ਕਿਉਂਕਿ ਆਪਾਂ ਨੇ ਵਿਆਹ ਵਾਲੇ ਤੇ ਇੱਥੇ ਡੀਜੇ ਦਾ ਆਪਾਂ ਨੱਚੇ ਨੱਚੀ ਵੀ ਆ ਗਏ, ਆਪਣਾ ਬਲੌਗ ਵੀ ਬਣਾ, ਕਿਉਂਕਿ ਬਈ ਯਾਰ ਜੇ ਆਪਾਂ ਨੱਚ ਜੇ ਆਪਾਂ ਨੱਚਦੇ ਆਗੇ ਹਨਾ, ਤੇ ਆਪਾਂ ਜੇ ਆਪਾਂ ਵੀਡੀਓ ਬਣਾਉਂਦੇ ਆ ਤਾਂ ਜੇ ਪਿੱਛੇ ਗਾਣੇ ਚੱਲਦੇ ਰਹਿੰਦੇ ਨਾ ਦੇ ਕਾਪੀਰਾਈਟ ਦੇਣਾ ਤੇ ਆਪਣਾ ਸਾਰਾ ਬਲੌਗ ਖਰਾਬ ਹੋ ਜਾਣਾ ਸੀ। ਤਾਂ ਕਰਕੇ ਆਪਾਂ ਨੇ ਬਲੌਗ ਨਹੀਂ ਬਣਾਇਆ, ਵਿੱਚ ਵਿੱਚ ਆਪਾਂ ਨਹੀਂ ਬਣਾਇਆ ਯਾਰ ਹਨਾ, ਵਿੱਚ ਵਿੱਚ ਕੋਈ ਕੋਈ ਗੱਲਾਂ ਵਿੱਚ ਆਪਾਂ ਨਹੀਂ ਬਲੌਗ ਬਣਾਇਆ, ਕਿਉਂਕਿ ਪਿੱਛੇ ਗਾਣੇ ਚੱਲਦੇ, ਕਿਉਂਕਿ ਫਿਰ ਫਿਰ ਕੋਈ ਕਾਪੀਰਾਈਟ ਆ ਜਾਂਦਾ, ਫਿਰ ਮੇਰਾ ਬਲੌਗ ਸਾਰਾ ਖਰਾਬ ਹੋ ਜਾਂਦਾ। ਤੇ ਮੁਲਾਕਾਤ ਹੁੰਦੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਬਈ। ਤੇ ਆਪਣਾ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਕਰੋ ਕਮੈਂਟ ਤੇ ਕਰੋ ਲਾਈਕ। ਤੇ ਮੁਲਾਕਾਤ ਹੁੰਦੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਉਹਨਾਂ ਨੂੰ tata, see you, bye bye.